ਹੁਣ ਵੇਖੋ, ਮੁੱਕਦੀ ਗੱਲ ਹੈ ਕਿ ਕੁਝ ਕੁ ਸ਼ਰਾਰਤੀ ਅਨਸਰ ਉਹ ਪੂਰੇ ਦੇ ਪੂਰੇ ਮਜ਼ਹਬ ਨੂੰ, ਪੂਰੀ ਦੀ ਪੂਰੀ ਕੌਮ ਨੂੰ ਬਦਨਾਮ ਕਰਦੇ ਆ। ਬਦਨਾਮ ਕਰਨ ਦੇ ਵਿੱਚ ਕੋਈ ਜ਼ੋਰ ਛੱਡਦੇ ਨਹੀਂ ਗੇ ਉਹ। ਤੇ ਇਹ ਮੈਂ ਕਹਿੰਦਾ ਕੇਵਲ ਤੇ ਕੇਵਲ ਦੂਜਿਆਂ ਮਜ਼ਹਬਾਂ ਦੀ ਜੇਕਰ ਗੱਲ ਕੀਤੀ ਜਾਵੇ ਤੇ ਉਹ ਗੱਲ ਕਰਨੀ ਮਾੜੀ ਰਹੂਗੀ। ਧਾਰਮਿਕ ਗੁੰਡੇ ਲੋਕ ਸਾਡੇ ਵਿੱਚ ਵੀ ਬੜੇ ਪੈਦਾ ਹੋਏ ਆ, ਸਹਿਮਤ ਹੋ? ਜਿਹੜੇ ਛਬੀਲਾਂ ਲਾਉਣ ਦੇ ਬਹਾਨੇ ਮਾਵਾਂ ਦੇ ਪੁੱਤ ਮਰਵਾਉਂਦੇ ਆ, ਛਬੀਲਾਂ ਲਾਉਣ ਦੇ ਬਹਾਨੇ। ਕਿੱਥੇ ਅਸੀਂ ਕੌਮ ਹਾਂ ਭਾਈ ਕਨ੍ਹਈਏ ਦੀ। ਭਾਈ ਕਨ੍ਹਈਆ ਜੀ ਦੇ ਸਾਹਮਣੇ ਜੇਕਰ ਕੋਈ ਦੁਸ਼ਮਣ, ਕੋਈ ਮੁਗਲ ਢਹਿ ਢੇਰੀ ਹੋ ਕੇ ਡਿੱਗਿਆ ਕਰਦਾ ਸੀ ਤੇ ਭਾਈ ਕਨ੍ਹਈਆ ਜੀ ਜਾ ਕੇ ਉਹਨੂੰ ਵੀ ਪਾਣੀ ਪਿਆ ਦਿਆ ਕਰਦੇ ਸੀ। ਗੁਰੂ ਸਾਹਿਬ ਦੇ ਕੋਲ ਸ਼ਿਕਾਇਤ ਹੋਈ ਤੇ ਗੁਰੂ ਸਾਹਿਬ ਨੇ ਪੁੱਛਿਆ ਕਿ ਤੁਸੀਂ ਮੁਗਲਾਂ ਨੂੰ ਜਲ ਛਕਾ ਰਹੇ ਹੋ? ਤੇ ਭਾਈ ਕਨ੍ਹਈਆ ਜੀ ਨੇ ਉੱਤਰ ਦਿੱਤਾ ਕਿ ਗੁਰੂ ਪਾਤਸ਼ਾਹ ਜੀ, ਮੈਨੂੰ ਹਰ ਜਗ੍ਹਾ ਤੇ ਤੁਸੀਂ ਦਿਖਾਈ ਦਿੰਦੇ ਹੋ, ਸਭ ਮਹਿ ਜੋਤ ਜੋਤ ਹੈ ਸੋਏ, ਦਿਸਦਾ ਚਾਨਣ ਸਭ ਮਹਿ ਚਾਨਣ ਹੋਏ। ਗੁਰੂ ਪਾਤਸ਼ਾਹ ਜੀ, ਮੈਨੂੰ ਹਰ ਜਗ੍ਹਾ ਤੇ ਤੁਸੀਂ ਦਿਖਾਈ ਦਿੰਦੇ ਹੋ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਬਚਨ ਕੀਤਾ ਕਿ ਭਾਈ ਕਨ੍ਹਈਏ, ਅੱਗੇ ਤੋਂ ਬਾਅਦ ਤੂੰ ਕੇਵਲ ਇਕੱਲਾ ਪਾਣੀ ਹੀ ਨਹੀਂ ਖੜਨਾ, ਪਾਣੀ ਦੇ ਨਾਲ ਮਲਮ ਪੱਟੀ ਵੀ ਨਾਲ ਲੈ ਕੇ ਜਾਇਆ ਕਰ। ਆਖੋ ਸਤਨਾਮ। ਤੇ ਕਿੱਥੇ ਅਸੀਂ ਕੌਮ ਉਹਨਾਂ ਦੀ ਹਾਂ, ਤੇ ਅੱਜ ਅਸੀਂ ਪਾਣੀ ਪਿਆਉਣ ਦੇ ਬਹਾਨੇ ਮਾਵਾਂ ਦੇ ਪੁੱਤ ਗੱਡੀਆਂ ਦੇ ਉੱਤੇ ਚੜ੍ਹ ਚੜ੍ਹ ਕੇ ਫਾਇਰ ਕਰਦੇ, ਆਪਾਂ ਵੀਡੀਓ ਵੇਖੀਆਂ ਵਾ। ਇਹ ਧਾਰਮਿਕ ਗੁੰਡੇ, ਮਾਫ ਕਰਨਾ, ਹਰ ਇੱਕ ਖੇਤਰ, ਹਰ ਇੱਕ ਵਰਗ ਦੇ ਵਿੱਚ ਹੁੰਦੇ ਨੇ। ਹੁੱਲੜਬਾਜ਼ੀ ਕਰਦੇ ਕਈ ਲੋਕ ਆ। ਆਪਾਂ ਕਾਵੜੀਆਂ ਦੀ ਗੱਲ ਕਰਦੇ ਹਾਂ, ਸਾਡੇ ਸਿੱਖਾਂ ਦੇ ਵਿੱਚ ਵੀ ਐਸੇ ਕਈ ਹੁੱਲੜਬਾਜ਼ ਲੋਕ ਹੈਗੇ ਨੇ ਜਿਹੜੇ ਹੁੱਲੜਬਾਜ਼ ਸ਼੍ਰੀ ਅਨੰਦਪੁਰ ਸਾਹਿਬ ਇਹ ਕਹਿ ਕੇ ਜਾਂਦੇ ਆ ਵੀ ਅਸੀਂ ਗੁਰੂ ਘਰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਸਥਾਨ ਤੇ ਅਸੀਂ ਦਰਸ਼ਨ ਕਰਨ ਲਈ ਚੱਲੇ ਆ, ਪਰ ਤੁਸੀਂ ਉਹਨਾਂ ਦੀਆਂ ਵੀਡੀਓ ਵੇਖੀਆਂ ਕਿਹੜੇ ਕਿਹੜੇ ਵੱਡੇ ਸਲੈਂਸਰ ਲਾ ਕੇ ਉਹ ਕਿੱਦਾਂ ਲੋਕ ਹੁੱਲੜਬਾਜ਼ੀ ਕਰਦੇ ਜਾਂਦੇ ਆ, ਬੁਲਟਾਂ ਦੇ ਪਟਾਕੇ ਮਰਾਉਣਗੇ ਕਿੱਦਾਂ। ਤੁਸੀਂ ਵੇਖੋ ਵੀ ਨਿਸ਼ਾਨ ਸਾਹਿਬ ਬੁਲਟ ਦੇ ਅੱਗੇ ਲਾ ਕੇ, ਡੰਡਾ ਲਾ ਕੇ, ਉੱਤੇ ਨਿਸ਼ਾਨ ਸਾਹਿਬ ਲਾ ਕੇ ਤੇ ਲੜੀਆਂ ਬੰਨ੍ਹ ਕੇ। ਚਲੋ ਨਿਸ਼ਾਨ ਸਾਹਿਬ ਲਾਉਣਾ ਕੋਈ ਮਾੜੀ ਗੱਲ ਨਹੀਂ ਆ, ਪਰ ਹੁੱਲੜਬਾਜ਼ੀ ਨਿਸ਼ਾਨ ਸਾਹਿਬ ਲਾ ਕੇ ਕੀਤੀ ਮਾੜੀ ਗੱਲ ਆ। ਹੁਣ ਉੱਦਾਂ ਹੀ ਹੁੱਲੜਬਾਜ਼ੀ ਜਿਹੜੇ ਸਾਡੇ ਲੋਕ ਕਰਦੇ ਆ, ਟਰੈਕਟਰਾਂ ਦਾ ਸਲੈਂਸਰ ਲਾ ਕੇ, ਫੁੱਲ ਰੇਸਾਂ ਦੇ ਕੇ, ਵੰਨ ਸਵੰਨੀਆਂ ਲੜੀਆਂ, ਵੰਨ ਸਵੰਨੇ ਪ੍ਰੈਸ਼ਰ ਹਾਰਨ ਲਾ ਕੇ, ਖੁੱਲ੍ਹੀ ਆਵਾਜ਼ ਛੱਡ ਕੇ, ਜਿੱਦਾਂ ਅਸੀਂ ਅਨੰਦਪੁਰ ਸਾਹਿਬ ਜਾਂਦੇ ਹਾਂ, ਹੈਗੀ ਤੇ ਉਹ ਜੇ ਅਸੀਂ ਦੂਜਿਆਂ ਨੂੰ ਗੱਲ ਕਰਦੇ ਹਾਂ ਤੇ ਹੈਗੀ ਤੇ ਹੁੱਲੜਬਾਜ਼ੀ ਸਾਡੇ 'ਚ ਵੀ ਹੈ।
ਅੱਛਾ, ਬਹੁਤੇ ਕਾਵੜੀ ਵੀਰ ਜਿਹੜੇ ਹੈਗੇ ਆ ਨਾ, ਜਿਹੜੇ ਸੱਚੀ ਦੇ ਕਾਵੜੀ ਵੀਰ ਆ, ਜਿਹੜੇ ਸੱਚੀ ਭਗਵਾਨ ਸ਼ਿਵ ਜੀ ਨੂੰ ਪ੍ਰੇਮ ਕਰਨ ਵਾਲੇ ਆ, ਉਹ ਵੀਰ ਕਾਵੜ ਲੈ ਕੇ ਆਉਂਦੇ ਨਾ ਜਦੋਂ ਹਰਿਦੁਆਰ ਤੋਂ, ਉਹ ਆਪਣੀ ਉੱਥੇ ਗੰਗਾ ਤੋਂ ਜਲ ਭਰ ਕੇ ਲੈ ਕੇ ਆਉਂਦੇ ਆ, ਉਹ ਬੜੇ ਪ੍ਰੇਮ ਦੇ ਨਾਲ ਆਉਂਦੇ। ਕਈ ਵੇਖੇ ਅਸੀਂ। ਅਸੀਂ ਦਿੱਲੀ ਗਏ ਹਾਂ ਪਿਛਲੇ ਦਿਨਾਂ 'ਚ, ਦਿੱਲੀ ਦੇ ਵਿੱਚ ਸਾਨੂੰ ਵੀ ਕਾਵੜੀ ਵੀਰ ਮਿਲੇ, ਬੜੇ ਪ੍ਰੇਮ ਵਾਲੇ, ਬੜੇ ਪ੍ਰੇਮ ਪਿਆਰ ਵਾਲੇ ਸੀ। ਪਰ ਉਹਨਾਂ ਨੂੰ ਬਦਨਾਮ ਕਰਨ ਵਾਲੇ ਕੁਝ ਐਸੇ ਕਾਵੜੀ ਵੀਰ ਵੀ ਹੁੰਦੇ ਆ ਜਿਹੜੇ ਕਿਤੇ ਨਾ ਕਿਤੇ ਸੜਕਾਂ 'ਤੇ ਖਲੋ ਕੇ ਬਹਾਨੇ ਲੱਭਦੇ ਆ, ਪੱਜ ਲੱਭਦੇ ਆ ਵੀ ਅਸੀਂ ਸੜਕ 'ਤੇ ਖਲੋਈਏ, ਕੋਈ ਬੰਦਾ ਗੱਡੀ ਸਾਡੇ ਲਾਗੇ ਆ ਕੇ ਖਿਲਾਰੂਗਾ, ਬੱਸ, ਕੋਈ ਟਰੱਕ ਕੋਈ ਸਾਡੇ ਲਾਗੇ ਖਿਲਾਰੂਗਾ, ਕੋਈ ਟੈਕਸੀ, ਕੋਈ ਮੋਟਰਸਾਈਕਲ ਸਾਡੇ ਲਾਗੇ ਖਿਲਾਰੂਗਾ, ਅਸੀਂ ਅੱਗੇ ਖਲੋ ਕੇ ਖਲੋਤੇ ਰਵਾਂਗੇ, ਡਟੇ ਰਵਾਂਗੇ, ਪਰੇ ਨਾ ਹੋਵਾਂਗੇ। ਹੁਣ ਅਗਲਾ 2 ਮਿੰਟ ਵੇਟ ਕਰੂਗਾ, 4 ਮਿੰਟ ਵੇਟ ਕਰੂਗਾ, ਅੱਕਿਆ ਸੜਾ ਅਗਲਾ ਹਾਰਨ ਮਾਰਦਾ ਵੀ ਮਾੜਾ ਜਿਹਾ ਵੀਰੋ ਰਾਹ ਦੇ ਦਿਓ। ਉਹ ਲੋਕ ਉਦੋਂ ਹੀ ਹਥਿਆਰ ਲਿਆਉਂਦੇ ਆ, ਡੰਡੇ ਲਿਆਉਂਦੇ ਆ, ਲਾਠੀ ਚਾਰਜ ਕਰਦੇ ਆ। ਤੁਸੀਂ ਵੇਖਿਆ ਵਾ, ਸ਼ੀਸ਼ੇ ਭੰਨ ਦਿੰਦੇ ਆ। ਉਹ ਪਿਛਲੇ ਦਿਨਾਂ ਦੀ ਗੱਲ ਸੀ, ਉਹ ਗੁਰੂ ਘਰ ਦਾ ਸੇਵਾਦਾਰ ਸੀ, ਉਹਦੀ ਨਾਲ ਪਤਨੀ ਸੀ, ਉਹ ਹਸਪਤਾਲ ਚੱਲੇ ਸੀ, ਉਹਨੂੰ ਬੱਚੇ ਨੇ ਜਨਮ ਲੈਣਾ ਸੀ ਉਹਨਾਂ ਦੇ ਘਰੇ, ਤੇ ਆਪਣੀ ਘਰ ਵਾਲੀ ਨੂੰ ਹਸਪਤਾਲ ਦਾਖਲ ਕਰਾਉਣ ਉਹ ਸੇਵਾਦਾਰ ਸਿੰਘ ਜਾ ਰਿਹਾ ਸੀ ਗੱਡੀ ਤੇ ਬਿਠਾ ਕੇ, ਤੇ ਅੱਗੋਂ ਇੱਦਾਂ ਹੁੱਲੜਬਾਜੀ ਕਰਦੇ ਉਹ ਜਾ ਰਹੇ ਸੀ ਕੁਝ ਲੋਕ। ਉਹਨੇ ਮਾੜਾ ਜਿਹਾ ਹਾਰਨ ਮਾਰਿਆ ਤੇ ਉਹ ਥੱਲੇ ਉਤਰੇ, ਉਹਦੇ ਸੇਵਾਦਾਰ ਦੇ ਵੀ ਗਲ ਪਏ, ਤੇ ਉਹਦੀ ਜਿਹੜੀ ਘਰ ਵਾਲੀ ਸੀ, ਜਿਹਦੇ ਘਰ ਬੱਚਿਆਂ ਨੇ ਜਨਮ ਲੈਣਾ ਸੀ, ਉਹਦੇ ਸਿਰ ਦੇ ਵਿੱਚ ਵੀ 2 ਗੋਲੀਆਂ ਮਾਰ ਕੇ ਤੇ ਉਹਦੇ ਢਿੱਡ ਦੇ ਵਿੱਚ ਵੀ ਗੋਲੀਆਂ ਮਾਰ ਕੇ ਬੱਚਾ ਵੀ ਮਰ ਗਿਆ ਤੇ ਉਹ ਔਰਤ ਵੀ ਉੱਥੇ ਹੀ ਮਰ ਗਈ, ਡੈਥ ਹੋ ਗਈ। ਹੁਣ ਇਹ ਕੁਝ ਕੁ ਐਸੇ ਲੋਕ ਹੁੰਦੇ ਆ ਜਿਹੜੇ ਹੁੱਲੜਬਾਜੀ ਕਰਦੇ ਆ, ਪਰ ਅਸਲ ਵਿੱਚ ਮੈਂ ਬੇਨਤੀ ਕਰਾਂ, ਕੋਈ ਵੀ ਧਰਮ ਮਾੜਾ ਨਹੀਂ ਹੁੰਦਾ, ਕੋਈ ਮਜ਼ਹਬ ਮਾੜਾ ਨਹੀਂ ਹੁੰਦਾ, ਕੋਈ ਵੀ ਕਿਸੇ ਧਰਮ ਦਾ ਜੇ ਆਪਾਂ ਗੱਲ ਕਰੀਏ, ਸ਼੍ਰੀ ਰਾਮਚੰਦਰ ਜੀ ਮਹਾਰਾਜ ਨੂੰ ਮੰਨਣ ਵਾਲੇ ਵੀਰ, ਸ਼੍ਰੀ ਰਾਮਚੰਦਰ ਜੀ ਨੇ ਕਦੇ ਵੀ ਇੱਦਾਂ ਨਹੀਂ ਕਿਹਾ ਵੀ ਤੁਸੀਂ ਇੱਦਾਂ ਦਾ ਕਰੋ। ਕਦੇ ਵੀ ਹਜ਼ਰਤ ਮੁਹੰਮਦ ਸਾਹਿਬ ਨੇ ਇਹ ਗੱਲ ਨਹੀਂ ਕਹੀ ਵੀ ਤੁਸੀਂ ਇੱਦਾਂ ਕਿਸੇ ਅਣਜਾਣ ਬੰਦੇ 'ਤੇ ਬਿਨਾਂ ਵਜ੍ਹਾ ਜਾ ਕੇ ਤੁਸੀਂ ਇੱਦਾਂ ਅੱਤਿਆਚਾਰ ਹੱਥ ਚੁੱਕੋ। ਨਾ ਹੀ ਜੀਸਸ ਕ੍ਰਾਈਸਟ ਨੇ ਇਹ ਗੱਲ ਕਹੀ ਹੈ ਤੇ ਨਾ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਕਿਸੇ ਗੁਰੂ ਸਾਹਿਬ ਨੇ, ਕਿਸੇ ਪੀਰ ਪੈਗੰਬਰ, ਕਿਸੇ ਦੇਵੀ ਦੇਵਤੇ ਨੇ ਕਦੀ ਇਹ ਗੱਲ ਨਹੀਂ ਕਹੀ ਵੀ ਤੁਸੀਂ ਕਿਸੇ 'ਤੇ ਜਾ ਕੇ ਇੱਦਾਂ ਦਾ ਕੋਈ ਕੰਮ ਕਰੋ। ਇਹ ਇੱਦਾਂ ਦੇ ਹੁੱਲੜਬਾਜ਼, ਮਾਫ ਕਰਨਾ, ਈਸਾਈਆਂ ਦੇ ਵਿੱਚ ਵੀ ਬਹੁਤ ਵੇਖਣ ਨੂੰ ਮਿਲ ਜਾਂਦੇ ਆ, ਹਾਲਾਂਕਿ ਉਹ ਅਸਲੀ ਈਸਾਈ ਨਹੀਂ ਹੁੰਦੇ। ਸਿੱਖਾਂ ਦੇ ਵਿੱਚ ਵੀ ਕੁਝ ਐਸੇ ਹੁੱਲੜਬਾਜ਼ ਲੋਕ ਹੈਗੇ ਆ, ਤੁਸੀਂ ਧਿਆਨ ਦਿਓ, ਉਹਨਾਂ ਦੇ ਬਾਣੇ ਵੇਖੋ ਕਿ ਨਿਹੰਗ ਸਿੰਘਾਂ ਵਾਲੇ ਆ ਤੇ ਗੰਦੀਆਂ ਗਾਲਾਂ ਕਿਵੇਂ ਦੀਆਂ ਕੱਢਦੇ ਉਹ ਕਈ ਵੇਖੇ ਆ। ਹੁਣ ਕੀ ਲੱਗਦਾ ਉਹ ਸੱਚੀ ਦੇ ਸਿੱਖ ਆ? ਨਾ, ਉਹ ਕੇਵਲ ਤੇ ਕੇਵਲ ਸ਼ੇਰ ਦੀ ਖੱਲ ਦੇ ਵਿੱਚ ਗਿੱਦੜ ਆ। ਉਹਨਾਂ ਨੇ ਬਾਣਾ ਪਾ ਲਿਆ, ਜਿੱਦਾਂ ਰਣਜੀਤ ਬਾਵੇ ਨੇ ਗਾਣਾ ਗਾਇਆ ਸੀ ਇੱਕ ਪਿੱਛੇ ਜੇ, ਗਾਤਰੇ ਜਨੇਊ ਤੇ ਕ੍ਰੋਸ ਗਲ ਪਾ ਲਏ, ਵਿਚਾਰ ਅਪਣਾਏ ਇਹਨਾਂ ਦੇ ਬਾਣੇ ਅਪਣਾ ਲਏ। ਇਹ ਡਿਟੋ ਉਹ ਗੱਲ ਆ, ਇਹਨਾਂ ਨੇ ਵਿਚਾਰ ਨਹੀਂ ਅਪਣਾਏ, ਗਾਤਰੇ ਵੀ ਪਾ ਲਏ ਸਾਡੇ ਵਾਲਿਆਂ ਨੇ, ਉਧਰ ਜਨੇਊ ਵਾਲੇ ਵੀਰਾਂ ਨੇ ਜਨੇਊ ਪਾ ਲਏ, ਕ੍ਰੋਸ ਵਾਲੇ ਵੀਰਾਂ ਨੇ ਕ੍ਰੋਸ ਪਾ ਲਏ, ਕਕਾਰ ਅਪਣਾ ਲਏ ਪਰ ਬਾਣੇ ਅਪਣਾ ਲਏ, ਪਰ ਵਿਚਾਰ ਅਪਣਾਏ ਨਾ। ਉਹੀਓ ਗੱਲ ਆ। ਕੋਈ ਵੀ ਭਗਵਾਨ ਕੋਈ ਵੀ ਸਾਨੂੰ ਹੁੱਲੜਬਾਜੀ ਕਰਨ ਲਈ ਨਹੀਂ ਕਹਿੰਦਾ। ਬੜੇ ਕਾਵੜੀ ਵੀਰ ਸਾਨੂੰ ਐਸੇ ਮਿਲੇ ਆ ਜਿਹੜੇ ਵੀਰ ਉਹ ਕਾਵੜ ਚੁੱਕ ਕੇ ਲੈ ਕੇ ਆਏ ਦੂਰ ਤੋਂ, ਸਗੋਂ ਉਹਨਾਂ ਨੇ ਲੋਕਾਂ ਨੂੰ ਰਾਹ ਦਿੱਤਾ, ਸਾਈਡ ਤੇ ਤੁਰੇ ਗਏ ਕਿ ਤੁਸੀਂ ਜਾਓ। ਕਿਸੇ ਉਹਨਾਂ ਨੇ ਹੋਟਲ ਤੇ ਖਾਣਾ ਖਾਧਾ, ਉਹਨਾਂ ਨੇ ਪ੍ਰੋਪਰ ਬਿੱਲ ਦਿੱਤਾ, ਪ੍ਰੋਪਰ ਪੈਸੇ ਦਿੱਤੇ ਤੇ ਹੱਥ ਜੋੜ ਕੇ ਸਤਿਕਾਰ ਦੇ ਨਾਲ ਉਸੇ ਤਰ੍ਹਾਂ ਹੀ ਬਾਹਰ ਨਿਕਲੇ। ਸਤਿਕਾਰ ਵਾਲੇ ਵੀ ਹੈਗੇ ਆ, ਕਿਉਂਕਿ ਉਹਨਾਂ ਨੂੰ ਉਹ ਜਿਹੜੇ ਸਤਿਕਾਰ ਵਾਲੇ ਬੰਦੇ ਆ ਨਾ, ਉਹਨਾਂ ਨੂੰ ਆਪਣੇ ਧਰਮ ਦਾ ਸਤਿਕਾਰ ਆ। ਉਹਨਾਂ ਨੂੰ ਪਤਾ ਵਾ ਕਿ ਜੇਕਰ ਅਸੀਂ ਇੱਦਾਂ ਦੇ ਕੰਮ ਕੀਤੇ, ਹੁੱਲੜਬਾਜ਼ੀ ਕੀਤੀ, ਕਿਸੇ ਦਾ ਨੁਕਸਾਨ ਕੀਤਾ, ਤਾਂ ਇੱਦਾਂ ਕੇਵਲ ਅਸੀਂ ਨਹੀਂ ਬਦਨਾਮ ਹੋਣਾ। ਹੁਣ ਬੰਦੇ ਦੇ ਕੀ ਹੈ, ਬੰਦਾ ਤੇ ਤੋੜ ਭੰਨ ਕਰੂਗਾ, ਚੱਲ ਜੂਗਾ, ਮਾਫ ਕਰਨਾ, ਬੰਦੇ ਦਾ ਨੁਕਸਾਨ ਨਹੀਂ ਹੋਣਾ, ਉਹ ਬਦਨਾਮ ਉੱਥੇ ਇੱਕ ਮਜ਼ਹਬ ਹੋਣਾ ਵਾ। ਸਹਿਮਤ ਹੋ? ਉੱਥੇ ਇੱਕ ਮਜ਼ਹਬ ਨੇ ਬਦਨਾਮ ਹੋਣਾ ਵਾ ਵੀ ਫਲਾਨਾ ਮਜ਼ਹਬ ਇਹਨਾਂ ਨੂੰ ਇਹ ਸਿਖਾਉਂਦਾ। ਉਹੀਓ ਗੱਲ ਸਾਡੇ ਸਿੱਖਾਂ ਤੇ ਵੀ ਆਣ ਢੁਕਦੀ ਹੈ ਵੀ ਜਦੋਂ ਅਸੀਂ ਹੁੱਲੜਬਾਜ਼ੀ ਕਰਦੇ ਹਾਂ ਕਿਸੇ ਦੇ ਬੁਲਟ, ਅਸੀਂ ਇੱਦਾਂ ਤੁਸੀਂ ਹੋਲੇ ਮਹੱਲੇ ਤੇ ਵੇਖ ਲਿਓ, ਤੁਸੀਂ ਬਹੁਤੀ ਦੂਰ ਕੀ ਜਾਣਾ ਵਾ, ਹੋਲੇ ਮਹੱਲੇ ਤੇ ਵੇਖ ਲਓ, ਬੁਲਟ ਦੇ ਵੱਡੇ ਸਲੈਂਸਰ ਲਾਏ, ਬੜੇ ਬੜੇ ਹਾਰਨ ਲਾਏ। ਕੋਈ ਬੰਦਾ ਮਰੀਜ਼ ਹੁੰਦਾ ਵਾ, ਉਹਦੇ ਲਾਗੋਂ ਦੀ ਤੁਸੀਂ ਜ਼ੋਰ ਨਾਲ ਆਵਾਜ਼ਾਂ ਕਢਾਉਂਦੇ ਕਢਾਉਂਦੇ ਬੁਲਟ ਦੀਆਂ ਨਿਕਲੇ, ਆਪ ਵੀ ਡਿੱਗੋਗੇ, ਕਿਸੇ ਦਾ ਵੀ ਨੁਕਸਾਨ ਕਰੋਗੇ। ਕੋਈ ਗੱਡੀ ਦੇ ਵਿੱਚ, ਐਂਬੂਲੈਂਸ ਦੇ ਵਿੱਚ ਕਿਤੇ ਪਿਆ ਜਾ ਰਿਹਾ ਹੋਵੇ ਤਾਂ ਤੁਸੀਂ ਫੁੱਲ ਆਵਾਜ਼ਾਂ ਕਰਕੇ ਬੁਲਟ ਦੀਆਂ ਜਾਓਗੇ, ਪਟਾਕੇ ਪਾਉਂਦੇ ਜਾਓਗੇ, ਹਾਰਟ ਦਾ ਅਗਲਾ ਪੇਸ਼ੈਂਟ ਹੋਵੇ, ਨੁਕਸਾਨ ਹੋਊਗਾ ਕਿ ਨਹੀਂ ਹੋਊਗਾ? ਹੁਣ ਮੰਨ ਲਓ ਦੂਜਾ ਬੰਦਾ ਸਾਹਮਣੇ ਉਹ ਵੇਖੇ ਕੋਈ ਤੇ ਉਹ ਕੀ ਕਹੂਗਾ ਵੀ ਵੇਖੋ ਜੀ ਹੁੱਲੜਬਾਜ਼ ਜਾਂਦੇ ਜੇ। ਤੇ ਜਦੋਂ ਬਾਹਰ ਨਿਕਲ ਕੇ ਇਹ ਵੇਖੂਗਾ ਖਿੜਕੀ ਥਾਣੀ ਵੀ ਸਿਰ ਤੇ ਦਸਤਾਰ ਸਜਾਈ ਯਾਰ, ਸਿਰ ਦੇ ਉੱਤੇ ਦਸਤਾਰ ਸਜਾਈ ਆ, ਤੇ ਉਹ ਆਖੂਗਾ ਵੀ ਖਰੇ ਸਿੱਖ ਹੁੰਦੇ ਹੀ ਇੱਦਾਂ ਦੇ ਆ। ਉੱਥੇ ਕਿਸੇ ਨੇ ਇਹ ਗੱਲ ਥੋੜ੍ਹੀ ਵੇਖਣੀ ਆ ਵੀ ਸਿੱਖ ਤੇ ਇੱਜ਼ਤਾਂ ਬਚਾਉਣ ਵਾਲੇ ਸਿੱਖ ਆਪ ਦੇ ਮੂੰਹ 'ਚੋਂ ਬੁਰਕੀ ਪਾਉਣ ਲੱਗੇ ਹੋਣ ਤੇ ਸਾਹਮਣੇ ਉਹਨਾਂ ਨੂੰ ਕੋਈ ਭੁੱਖਾ ਗਰੀਬ ਦਿਖ ਜੇ ਤੇ ਆਪਣੇ ਮੂੰਹ ਦੇ ਲਾਗੇ ਖੜੀ ਬੁਰਕੀ ਦੂਜੇ ਦੇ ਮੂੰਹ 'ਚ ਪਾਉਣ ਵਾਲੇ ਸਿੱਖ ਆ ਇਹ। ਪਰ ਇੱਕ ਬੰਦੇ ਦੇ ਕਰਕੇ ਮਜ਼ਹਬ ਬਦਨਾਮ ਹੋ ਗਿਆ ਨਾ, ਉਹੀਓ ਕੰਡੀਸ਼ਨ ਇੱਥੇ ਆ।
ਧਰਮ ਨਹੀਂ ਮਾੜਾ। ਜਿਹੜੇ ਕੁਝ ਲੋਕ ਧਰਮ ਦੀ ਆੜ ਲੈ ਕੇ ਧਰਮ ਨੂੰ ਬਦਨਾਮ ਕਰਦੇ ਆ, ਉਹ ਲੋਕ ਮਾੜੇ ਆ। ਬੜੇ ਕਾਵੜੀਏ ਵੀਰ ਐਸੇ ਵੇਖੇ ਆ ਜਿਹੜੇ ਸਗੋਂ ਆਪ ਲੰਗਰ ਲਾ ਕੇ ਆਪ ਲੋਕਾਂ ਦੇ ਇਲਾਜ ਵੀ ਕਰਾ ਰਹੇ ਜੇ। ਮੇਰੇ ਕਹਿਣ ਤੋਂ ਟੋਟਲ ਮੈਂ ਜਿਹੜੀ ਗੱਲ ਕੀਤੀ ਆ, ਮੈਂ ਮੁੱਦਾ ਚੁੱਕਣਾ ਨਹੀਂ ਸੀ, ਪਰ ਜੇ ਮੈਂ ਮੁੱਦਾ ਚੁੱਕਿਆ ਵਾ ਤਾਂ ਮੇਰੇ ਗੱਲ ਕਰਨ ਤੋਂ ਭਾਵ ਵੀ ਆਪਾਂ ਕਾਵੜੀਆਂ ਨੂੰ ਗੱਲਾਂ ਨਹੀਂ ਕਰਨੀਆਂ ਵੀ ਉਹ ਮਾੜੇ ਆ, ਨਹੀਂ। ਤੁਸੀਂ ਸਾਡੇ ਵੱਲ ਆਪਣੇ ਵੱਲ ਵੇਖ ਲਈਏ, ਆਪਾਂ ਆਪਣੇ ਪ੍ਰਚਾਰ ਦੇ ਵਾਸਤੇ ਆਪਾਂ ਆਪਣੇ ਨਗਰ ਕੀਰਤਨ ਕੱਢਦੇ ਹਾਂ, ਸਹਿਮਤ ਹੋ? ਉਹ ਆਪਣੇ ਹਿੰਦੂਇਜ਼ਮ ਦੇ ਪ੍ਰਚਾਰ ਵਾਸਤੇ ਉਹ ਵੀ ਆਪਣਾ ਇੱਦਾਂ ਕਾਵੜ ਕੱਢਦੇ ਆ। ਤੁਸੀਂ ਵੇਖਿਆ ਹੋਵੇ ਉਹ ਵੀ ਗਣੇਸ਼ ਜੀ ਦਾ ਵਿਸਰਜਨ ਕਰਦੇ ਜਦੋਂ, ਉਹ ਆਪਣਾ ਪ੍ਰਚਾਰ ਆ ਉਹਨਾਂ ਦਾ। ਪਰ ਉਹਨਾਂ ਦੇ ਵਿੱਚੋਂ ਕੁਝ ਜਿਹੜੇ ਹੁੱਲੜਬਾਜ਼ ਲੋਕ ਹੁੰਦੇ ਆ, ਉਹ ਬਦਨਾਮ ਕਰਦੇ ਆ। ਮਾਫ ਕਰਨਾ, ਮੈਂ ਇਸ ਚੀਜ਼ ਨੂੰ ਨਹੀਂ ਪ੍ਰਮੋਟ ਕੀਤਾ, ਮੈਂ ਉੱਥੇ ਕਾਵੜੀਆਂ ਨੂੰ ਮਾੜਾ ਕਿਹਾ ਕਿਤੇ ਨਹੀਂ। ਉਹਨਾਂ ਦੇ ਵਿੱਚ ਜਿਹੜੇ ਹੁੱਲੜਬਾਜ਼ ਲੋਕ ਆ, ਉਹ ਮਾੜੇ ਆ।